ਹਾਂਜੀ, ਅੱਜ ਦੀ ਵੀਡੀਓ ਰਹੂਗੀ ਆਪਣੀ ਸ਼ਰਟ ਬਾਰੇ। ਸ਼ਰਟ ਨੂੰ ਆਪਾਂ ਤਿੰਨ ਸਟੈਪਾਂ ਦੇ ਵਿੱਚ ਦੱਸਾਂਗੇ ਤੁਹਾਨੂੰ। ਪਲੇਟਾਂ ਅੱਡ ਪਾਉਣੀਆਂ ਦੱਸਾਂਗੇ, ਗਲੇ ਬਾਰੇ ਅਲੱਗ ਦੱਸਾਂਗੇ, ਮੋਢੇ ਦੀ ਜੜਾਈ ਬਾਰੇ ਆਪਾਂ ਤੁਹਾਨੂੰ ਅਲੱਗ ਤਰੀਕੇ ਨਾਲ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਮੋਢੇ ਦੀ ਜੜਾਈ ਕਰਨੀ ਆ। ਆਪਾਂ ਪੂਰੇ ਸ਼ਰਟ ਦੀ ਸਟਿਚਿੰਗ ਬਾਰੇ ਦੱਸਾਂਗੇ, ਪਰ ਸਟੈਪ ਆਪਣੇ ਤਿੰਨ ਹੋਣਗੇ। ਤਿੰਨ ਸਟੈਪਾਂ ਦੇ ਵਿੱਚ ਤੁਸੀਂ ਅਲੱਗ-ਅਲੱਗ ਦੇਖਣਾਗਾ ਵੀ ਕਿਸ ਤਰੀਕੇ ਨਾਲ ਆਪਾਂ ਕੀ ਚੀਜ਼ ਨੂੰ ਰੈਡੀ ਕਰ ਰਹੇ ਹਾਂ, ਕਿਸ ਤਰੀਕੇ ਨਾਲ ਉਹਦਾ ਨੈਕ ਬਣਾ ਰਹੇ ਹਾਂ, ਕਿਸ ਤਰੀਕੇ ਨਾਲ ਉਹਦੇ ਮੋਢੇ ਜੜ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਤੁਹਾਨੂੰ ਪਲੇਟਾਂ ਵਾਲੀ ਵੀਡੀਓ। ਸੈਕੰਡ ਵੀਡੀਓ ਹੋਊਗੀ ਆਪਣੀ ਗਲੇ ਬਾਰੇ, ਤੁਸੀਂ ਗਲਾ ਕਿਸ ਤਰ੍ਹਾਂ ਜੜਾਈ ਕਰਨਾ, ਬੈਕ ਕਿਸ ਤਰ੍ਹਾਂ ਕੱਢਣੀ ਆ, ਫਰੰਟ ਕਿਸ ਤਰ੍ਹਾਂ ਬਣਾਉਣੀ ਆ। ਥਰਡ ਵੀਡੀਓ ਹੋਊਗੀ ਆਪਣੀ ਸਪੈਸ਼ਲ ਕੱਲੀ ਮੋਢੇ ਦੀ ਜੜਾਈ ਬਾਰੇ ਵੀ ਮੋਢਾ ਤੁਸੀਂ ਕਿਸ ਤਰ੍ਹਾਂ ਜੜਨਾਗਾ, ਕਿਸ ਤਰ੍ਹਾਂ ਮੂਹਰੇ ਅੱਗੇ ਪਿੱਛੇ ਕਰਨਾ ਆਪਾਂ ਨੂੰ ਜਦੋਂ ਸਿਲਾਈ ਪਾਉਣੀ ਆ। ਆਪਣੀ ਤਿੰਨੇ ਸਟੈਪਾਂ ਨੂੰ ਅਲੱਗ-ਅਲੱਗ ਵੀਡੀਓ ਰਾਹੀਂ ਤੁਸੀਂ ਨੇ ਦੇਖਣਾਗਾ। ਅੱਜ ਆਪਾਂ ਅੱਜ ਦੀ ਵੀਡੀਓ ਤੁਹਾਨੂੰ ਦੱਸਾਂਗੇ ਪਲੇਟਾਂ ਕਿਸ ਤਰ੍ਹਾਂ ਪਾਉਣੀਆਂ ਨੇ। ਦੀ ਵੀਡੀਓ ਆਪਣੀ ਰਹੂਗੀ ਸ਼ਰਟ ਦੇ ਵਿੱਚ ਮੇਨ ਹੋਊਗੀ ਪਲੇਟਾਂ ਦੀ ਤੇ ਮੋਢੇ ਜੜਨ ਦੀ ਤੇ ਸਾਈਡ ਸਿਲਾਈ ਆਪਾਂ ਨੇ ਕਿਸ ਤਰ੍ਹਾਂ ਪਾਉਣੀ ਹੈਗੀ। ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ। ਆਪਾਂ ਇਹਦੀਆਂ ਪਲੇਟਾਂ ਪਾਉਣੀਆਂ ਸ਼ੁਰੂ ਕਰਾਂਗੇ। ਲਾਈਨਿੰਗ ਵਾਲੀ ਸ਼ਰਟ ਆ। ਸਭ ਤੋਂ ਪਹਿਲਾਂ ਦੇਖੋ, ਲਾਈਨਿੰਗ ਨੂੰ ਮੈਂ ਸਾਈਡਾਂ ਤੋਂ ਇੱਕ ਵਾਰ ਜੜ ਲਿਆ ਨੂੰ ਇਸ ਤਰ੍ਹਾਂ, ਸਾਈਡ ਸਿਲਾਈ ਇੱਧਰ ਸਾਈਡ ਲਗਾ ਲਈ, ਇਸੇ ਤਰ੍ਹਾਂ ਹੀ ਇੱਧਰ ਲਗਾ ਲਈ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਾਂਗੇ, ਪਲੇਟਾਂ ਨੂੰ ਕੱਚਾ ਕਰਾਂਗੇ। ਪਲੇਟਾਂ ਦੇ ਨਿਸ਼ਾਨ ਆਪਣੇ ਕੋਲੇ ਦੇਖੋ ਲੱਗੇ ਹੋਏ ਨੇਗੇ, ਇਹਨਾਂ ਨੂੰ ਆਪਾਂ ਕੱਚਾ ਕਰਾਂਗੇ ਪਹਿਲਾਂ। ਜੇ ਸਿੰਥੈਟਿਕ ਸ਼ਰਟ ਹੋਵੇ ਤਾਂ ਤੁਹਾਨੂੰ ਕੱਚਾ ਕਰਨਾ ਪਊਗਾ। ਜੇ ਕਈ ਵਾਰ ਆਪਣੀ ਕਾਟਨ ਦੀ ਹੁੰਦੀ ਹੈ, ਦੇਖੋ ਉਹਨੂੰ ਇੰਨੀ ਕੋਈ ਜ਼ਰੂਰਤ ਨਹੀਂ ਹੁੰਦੀ ਕਿਉਂਕਿ ਨਾਲ ਹੀ ਚਿਪਕ ਜਾਂਦੀ ਹੁੰਦੀ ਹੈ ਆਪਣੀ ਕਾਟਨ। ਇਸੇ ਤਰੀਕੇ ਨਾਲ ਮੈਂ ਫਰੰਟ ਤੇ ਵੀ ਇਸ ਤਰ੍ਹਾਂ ਹੀ ਕਰਿਆ ਹੋਇਆ, ਸਾਈਡਾਂ ਤੋਂ ਦੇ ਇੱਕ ਵਾਰ ਨਾਲ ਜੜਿਆ ਹੋਇਆ। ਮੇਨ ਤਾਂ ਤੁਹਾਨੂੰ ਪਲੇਟ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਕਿੰਨੀ ਡੂੰਘਾਈ ਦੇ ਵਿੱਚ ਪਲੇਟ ਪਾਉਣੀ ਆ, ਉੱਪਰ ਵਾਲੀ ਪਲੇਟ ਦਾ ਸਾਈਜ਼ ਕਿੰਨਾ ਪਾਉਣਾ ਮੋਟਾਈ ਦੇ ਵਿੱਚ, ਤੇ ਇਸੇ ਤਰ੍ਹਾਂ ਹੀ ਸਾਈਡ ਪਲੇਟ ਦਾ ਦੱਸਾਂਗੇ। ਮੇਨ ਰਹੂਗਾ ਆਪਣਾ ਜਦੋਂ ਤੁਸੀਂ ਸਾਈਡ ਸਿਲਾਈ ਪਾਉਣੀ ਆ ਵੀ ਪਲੇਟਾਂ ਦਾ ਮਾਰਜਨ ਨੂੰ ਕਿਸ ਤਰ੍ਹਾਂ ਐਡਜਸਟ ਕਰਨਾ ਬੈਕ ਦੇ ਨਾਲ, ਵੀ ਆਪਣਾ ਬੈਕ ਪੱਲਾ ਵੱਧ ਜਾਂਦਾ, ਆਹ ਚੀਜ਼ ਘਟ ਜਾਂਦੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਭ ਤੋਂ ਪਹਿਲਾਂ ਮੈਂ ਲੰਬੀਆਂ ਪਲੇਟਾਂ ਪਾਉਂਗੀ। ਦੇਖੋ ਇਹਦੇ ਵਿੱਚ ਇਹਨੂੰ ਮੈਂ ਕੱਚਾ ਨਹੀਂ ਕਰਦੀ ਕਿਉਂਕਿ ਇਹ ਆਪਣਾ ਵੂਲਨ ਦੇ ਵਿੱਚ ਹੀ ਸਟੱਫ ਹੈਗਾ ਤੇ ਲਾਈਨਿੰਗ ਇਹਦੇ ਆਪਾਂ ਨੇ ਲਾਈ ਹੋਈ ਆ। ਇਹ ਕੱਪੜਾ ਇੱਧਰ ਉੱਧਰ ਖਿਸਕ ਨਹੀਂ ਰਿਹਾ ਹੈਗਾ, ਬਿਲਕੁਲ ਨਾਰਮਲ ਇੱਦਾਂ ਹੀ ਪਿਆ ਗਾ। ਇੱਕ ਵਾਰ ਤੁਹਾਨੂੰ ਮੈਂ ਜ਼ਰੂਰ ਦੱਸ ਦਿੰਦੀ ਆ ਵੀ ਪਲੇਟ ਨੂੰ ਕਿਸ ਤਰ੍ਹਾਂ ਕੱਚਾ ਕਰਨਾਗਾ। ਜੇ ਤੁਸੀਂ ਤੁਹਾਨੂੰ ਕਰਨੀ ਪੈ ਜੇ ਪਲੇਟ ਕੱਚੀ, ਤੁਸੀਂ ਦੇਖੋ ਇਸ ਤਰ੍ਹਾਂ ਜਦੋਂ ਸਾਈਡਾਂ ਤੋਂ ਤੁਹਾਡੀ ਬਰਾਬਰ ਲਾਈਨਿੰਗ ਜੜੀ ਹੋਊਗੀ, ਕੋਈ ਵੱਧ ਘੱਟ ਨਹੀਂ ਹੋਊਗੀ। ਅਸੀਂ ਨੇ ਵਾਸ਼ ਕਰਕੇ ਇਹਦੀ ਲਾਈਨਿੰਗ ਲਗਾਈ ਆ। ਤਾਂ ਮੈਂ ਦੇਖੋ ਇੱਧਰੋਂ ਸਿਰੇ ਵਾਲੇ ਪਹਿਲਾਂ ਲੰਬੀ ਪਲੇਟ ਤੋਂ ਰੱਖੂੰਗੀ। ਤੁਸੀਂ ਇਸ ਤਰੀਕੇ ਦੇ ਨਾਲ ਦੇਖਣਾ ਹੈ ਵੀ ਇੱਧਰ ਕੋਈ ਢਿੱਲ ਤਾਂ ਨਹੀਂ ਰਹਿ ਰਹੀ। ਸੈਂਟਰ ਦੇ ਵਿੱਚ ਪੈਰ ਰੱਖ ਕੇ ਇਸ ਤਰੀਕੇ ਨਾਲ ਵੀ ਦੇਖੋਗੇ ਤੁਸੀਂ, ਜੇ ਹਲਕੀ ਫੁਲਕੀ ਢਿੱਲ ਹੈਗੀ ਹੈ ਤਾਂ ਤੁਸੀਂ ਸੈਂਟਰ ਦੇ ਵਿੱਚ ਕਰ ਸਕਦੇ ਹੋ। ਦੇਖੋ ਸਾਈਡ ਤੇ ਬਾਹਰ ਨਾ ਕੱਢਿਓ, ਫਿਰ ਆਪਣੀਆਂ ਪਲੇਟਾਂ ਦੇਖੋ ਬਾਹਰ ਚਲੀਆਂ ਜਾਣਗੀਆਂ ਬਹੁਤ ਜ਼ਿਆਦਾ। ਹੁਣ ਮੈਂ ਦੇਖੋ ਇੱਥੇ ਸਜਾ ਆਪਣੇ ਜਿਹੜਾ ਬਖਾ ਕਰਨਾਗਾ ਮੰਨ ਲਓ ਮਸ਼ੀਨ ਦਾ, ਉਹਨੂੰ ਆਪਾਂ ਵੱਡੇ ਵਿੱਚ ਕਰਾਂਗੇ, ਕੱਚੀ ਵਾਲਾ ਕਰਾਂਗੇ। ਤਾਂ ਤੁਸੀਂ ਆਪਾਂ ਨੇ ਪਲੇਟ ਨੂੰ ਇਸ ਤਰ੍ਹਾਂ ਦੇਖੋ ਕੱਚਾ ਕਰ ਲਿਆ। ਇਸੇ ਤਰੀਕੇ ਨਾਲ ਆਪਾਂ ਇਸ ਸਾਈਡ ਤੋਂ ਕੱਚਾ ਕਰਾਂਗੇ। ਵੈਸੇ ਆਪਾਂ ਨੂੰ ਜਿਹੜਾ ਕਾਟਨ ਵਾਲਾ ਹੋਵੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਸਟੱਫ ਹੋਵੇ ਜਿਹੜਾ ਨਾ ਇੱਧਰੋਂ ਹਿਲਚਲ ਕਰੇ, ਆਪਾਂ ਉਹਨਾਂ ਨੂੰ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇੱਕ ਵਾਰ ਤੁਹਾਨੂੰ ਮੈਂ ਦੱਸ ਰਹੀ ਹਾਂ ਵੀ ਜੇ ਤੁਸੀਂ ਪਲੇਟ ਕੱਚੀ ਕਰਨੀ ਹੈ ਤਾਂ ਕਿਸ ਤਰੀਕੇ ਨਾਲ ਕੱਚਾ ਕਰ ਸਕਦੇ ਹੋਗੇ। ਇਸੇ ਤਰੀਕੇ ਨਾਲ ਨੇ ਆਪਾਂ ਨੇ ਉੱਪਰ ਵਾਲੀ ਵੀ ਕਰਨੀ ਹੈ। ਤੁਸੀਂ ਜ਼ਿਆਦਾਤਰ ਹਮੇਸ਼ਾ ਕੀ ਕਰਿਆ ਕਰੋ, ਉੱਪਰੋਂ ਪਲੇਟ ਨੂੰ ਆਹ ਵਾਲੀ ਇੱਧਰਲੀ ਸਾਈਡ ਤੋਂ ਕੱਚਾ ਕਰਨਾ, ਆਹ ਸਾਈਡ ਤੋਂ ਇੱਧਰ ਨੂੰ ਜਾਣਾ, ਉੱਪਰ ਵਾਲੀ ਇੱਧਰ ਨੂੰ ਜਾਣਾਗਾ।
ਇਸੇ ਤਰੀਕੇ ਨਾਲ ਆਪਾਂ ਆਹ ਵਾਲੀਆਂ ਪਲੇਟਾਂ ਵੀ ਇਸੇ ਤਰੀਕੇ ਕੱਚੀਆਂ ਕਰਾਂਗੇ। ਦੇਖੋ, ਸਿਰਫ ਇਹ ਤੁਹਾਨੂੰ ਦਿਖਾਉਣ ਵਾਸਤੇ ਕਰ ਰਹੇ ਹਾਂ, ਕੱਪੜਾ ਆਪਾਂ ਨੂੰ ਜ਼ਿਆਦਾ ਕੱਚਾ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਲਾਈਨਿੰਗ ਵਗੈਰਾ ਜਿੱਥੇ ਚਿਪਕ ਗਈ ਉੱਥੇ ਹੀ ਚਿਪਕੀ ਹੋਈ ਹੈ ਇਹਦੇ ਨਾਲ। ਦੇਖੋ, ਹੁਣ ਆਪਾਂ ਪਲੇਟਾਂ ਇਹਦੇ ਸਿਲਾਈ ਦਾ ਆਪਾਂ ਘਟਾ ਲਾਂਗੇ। ਆਪਾਂ ਨੇ ਦੇਖੋ ਆਹ ਘੱਟ ਕਰ ਰਹੇ ਹਾਂ ਇੱਥੋਂ। ਹੁਣ ਆਪਾਂ ਮੀਡੀਅਮ ਜਿੰਨੀ ਆਪਾਂ ਨੂੰ ਪਲੇਟਾਂ ਵਾਸਤੇ ਸਾਈਜ਼ ਚਾਹੀਦਾ ਸੂਟ ਨੂੰ ਸਟਿਚ ਕਰਨ ਕੇ, ਉਹਨਾਂ ਆਪਣੇ ਇਹਦੇ ਵਿੱਚ ਬਖਾ ਕੀਤਾ ਹੋਇਆ। ਪਹਿਲਾਂ ਆਪਾਂ ਕੱਚੀ ਵਾਲਾ ਕਰਿਆ ਸੀ, ਹੁਣ ਨਾਰਮਲ ਰੱਖਾਂਗੇ। ਤੁਸੀਂ ਪਲੇਟ ਨੂੰ ਦੇਖੋ ਇਸ ਤਰੀਕੇ ਦੇ ਨਾਲ ਚੱਕੋਗੇ, ਸੈਂਟਰ ਦੇ ਵਿੱਚੋਂ ਕੀ ਪਾਉਣੀ ਹੋਊ ਤੁਸੀਂ, ਡੂੰਘਾਈ ਪਾਣੀ ਪਾਉਣੀ ਹੋਊਗੀ ਪਲੇਟ ਇੱਥੋਂ, ਤੇ ਆਹ ਸਾਈਡ ਤੋਂ ਬਿਲਕੁਲ ਰੇਬ ਦੇ ਵਿੱਚ ਲੈ ਕੇ ਜਾਣੀ ਆ। ਤੁਸੀਂ ਇਸ ਤਰ੍ਹਾਂ ਕਰਕੇ ਦੇਖੋ ਪਲੇਟ ਦਾ ਸੈਂਟਰ ਕਿਸ ਤਰ੍ਹਾਂ ਕਰ ਸਕਦੇ ਹੋ। ਤੁਸੀਂ ਇਸ ਤਰੀਕੇ ਨਾਲ ਇਹਦੇ ਨਾ ਇੱਕ ਉਂਗਲ ਲਗਾ ਲਓਗੇ ਇਹਦੇ ਸੈਂਟਰ ਦੇ ਵਿੱਚ, ਦੇਖੋ ਆਟੋਮੈਟਿਕ ਹੀ ਟਿਕ ਜਾਂਦੀ ਹੁੰਦੀ ਹੈ ਆਪਣੀ ਇਸ ਤਰੀਕੇ ਨਾਲ, ਜਿੱਥੇ ਆਪਾਂ ਨੇ ਗਲਾਈ ਦੇਣੀ ਹੋਵੇ। ਸਿਰੇ ਤੋਂ ਪਲੋਈ ਮੋਟੀ ਨਹੀਂ ਪਾਉਣੀ ਹੈਗੀ, ਨਾ ਹੀ ਨੀਚੇ ਤੋਂ ਮੋਟੀ ਪਾਉਣੀ ਹੈ, ਬਿਲਕੁਲ ਸੈਂਟਰ ਦੇ ਵਿੱਚ ਹੀ ਪਲੇਟ ਦੀ ਦਾਬ ਦੇਣੀ ਆ, ਕਿਉਂਕਿ ਜੇ ਆਪਾਂ ਪਲੇਟ ਨੂੰ ਉੱਪਰੋਂ ਵੀ ਮੋਟੀ ਰੱਖ ਦਾਂਗੇ ਨੀਚੇ ਤੋਂ ਤਾਂ ਇਹ ਪਲੇਟ ਬੈਠੂਗੀ ਨਹੀਂ। ਦੇਖੋ ਇਹਦੇ ਆਪਾਂ ਕੋਈ ਪ੍ਰੈਸ ਨਹੀਂ ਮਾਰੀ, ਕੁਛ ਨਹੀਂ ਮਾਰਿਆ। ਇਹ ਚੰਗੇ ਤਰੀਕੇ ਨਾਲ ਦੇਖੋ, ਦੇਖੋਗੇ ਤੁਸੀਂ ਸਾਈਡਾਂ ਇਹਦੀਆਂ ਰੇਬ ਨੇਗੀਆਂ, ਸਿਰਫ ਸੈਂਟਰ ਦੇ ਵਿੱਚੋਂ ਗਲਾਈ ਦਿੱਤੀ ਹੋਈ ਆਪਾਂ ਨੇ। ਇਹਤੇ ਕੋਈ ਤੁਹਾਨੂੰ ਪ੍ਰੈਸ ਮਾਰਨ ਦੀ ਜ਼ਰੂਰਤ ਨਹੀਂ, ਕੋਈ ਕੁਛ ਨਹੀਂ। ਦੇਖੋ ਨਾਰਮਲ ਪਈ ਹੈ ਬਿਲਕੁਲ। ਜੇ ਤੁਸੀਂ ਪਲੇਟ ਨੂੰ ਮੋਟੀ ਰੱਖੋਗੇ ਉੱਪਰੋਂ ਵੀ ਤੇ ਨੀਚੇ ਤੋਂ ਵੀ, ਇਹ ਪਲੇਟ ਤੁਹਾਡੀ ਬੈਠੂਗੀ ਨਹੀਂ, ਕਿੰਨੀ ਮਰਜ਼ੀ ਪ੍ਰੈਸ ਮਾਰੀ ਚੱਲੋ ਪਲੇਟ ਖੜੀ ਖੜੀ ਰਹੂਗੀ। ਇਸੇ ਤਰੀਕੇ ਨਾਲ ਆਪਾਂ ਦੂਸਰੀ ਪਲੇਟ ਪਾਵਾਂਗੇ। ਜਦੋਂ ਵੀ ਤੁਸੀਂ ਨੇ ਪਲੇਟ ਪਾਉਣੀ ਹੈ, ਪਹਿਲਾਂ ਸਿੱਧੀਆਂ ਪਲੇਟਾਂ ਪਾਇਆ ਕਰੋ, ਫਿਰ ਸਾਈਡ ਪਲੇਟ ਪਾਇਆ ਕਰੋ। ਹੁਣ ਆਪਾਂ ਪਾਵਾਂਗੇ ਆਹ ਵਾਲੀ ਪਲੇਟ। ਇਹਨਾਂ ਦੇ ਵਿੱਚੋਂ ਤੁਹਾਡੀ ਆਪਣੀ ਮਰਜ਼ੀ ਹੈ, ਕੋਈ ਵੀ ਪਹਿਲਾਂ ਪਾ ਸਕਦੇ ਹੋ। ਇਹ ਪਲੇਟ ਦਾ ਵੀ ਇਹੀ ਚੱਕਰ ਹੁੰਦਾ, ਦੇਖੋ ਜਦੋਂ ਤੁਸੀਂ ਪਲੇਟ ਨੂੰ ਸ਼ੁਰੂ ਕਰੋਗੇ ਉੱਪਰਲੇ ਪਾਸੇ ਸ਼ੁਰੂ ਕਰਨੀ ਹੈ ਪਲੇਟ, ਪਹਿਲਾਂ ਤੇ ਬਿਲਕੁਲ ਰੇਬ ਦੇ ਵਿੱਚ ਲੈ ਕੇ ਜਾਣੀ ਆ, ਹਲਕੀ ਹਲਕੀ ਮਟਾਈ ਦੇਣੀ ਆ। ਇਹ ਆਪਾਂ ਨੇ ਪਲੇਟ ਨਾ ਹੀ ਜ਼ਿਆਦਾ ਪਤਲੀ ਪਾਉਣੀ ਆ ਤੇ ਨਾ ਹੀ ਮੋਟੀ, ਤੁਸੀਂ ਮੀਡੀਅਮ ਸਾਈਜ਼ ਦੇ ਵਿੱਚ ਪਲੇਟ ਪਾਉਂਗੇ। ਦੇਖੋ ਪਲੇਟ ਦਾ ਸਾਈਜ਼ ਆਪਣਾ ਆਹੀ ਹੋਣਾ ਚਾਹੀਦਾ। ਕਈ ਵਾਰ ਤਾਂ ਕੀ ਕਰਦੇ ਨੇ, ਜਮੀ ਬਿਲਕੁਲ ਨਿਸ਼ਾਨੀ ਜੀ ਕਰ ਦਿੰਦੇ ਨੇ ਵੀ ਪਲੇਟ ਪਾਈ ਆ, ਉਹਦਾ ਕੋਈ ਫਾਇਦਾ ਨਹੀਂ ਪਲੇਟ ਪਾਉਣ ਦਾ। ਤੇ ਕਈ ਵਾਰ ਬਹੁਤ ਹੀ ਜ਼ਿਆਦਾ ਮੋਟੀ ਪਲੇਟ ਪਾ ਦਿੰਦੇ ਨੇ, ਉਹ ਵੀ ਨਹੀਂ ਪਾਉਣੀ, ਆਪਾਂ ਨਾਰਮਲ ਸਾਈਜ਼ ਦੇ ਵਿੱਚ ਪਲੇਟ ਪਾਉਣੀ ਆ। ਦੇਖੋ ਇਹ ਵਾਲੀ, ਦੇਖੋ ਆਹ ਵਾਲਾ ਸਾਈਜ਼ ਹੋਣਾ ਚਾਹੀਦਾ ਤੁਹਾਡੀ ਸਾਈਜ਼ ਦਾ, ਜਿਸ ਤਰ੍ਹਾਂ ਆਪਣਾ ਪੈਰ ਹੁੰਦਾ ਮਸ਼ੀਨ ਦਾ ਇੱਕ ਸਾਈਡ, ਓਨੀ ਪਲੇਟ ਚੌੜਾਈ ਦੇ ਵਿੱਚ ਹੋਣੀ ਚਾਹੀਦੀ ਆ। ਇਸੇ ਤਰੀਕੇ ਨਾਲ ਆਪਾਂ ਉੱਪਰ ਵਾਲੀ ਪਾਵਾਂਗੇ। ਉੱਪਰ ਵਾਲੀ ਪਲੇਟ ਦੇਖੋ ਆਪਾਂ ਆਹ ਪਲੇਟ ਨਾਲੋਂ ਮੋਟੀ ਪਾਵਾਂਗੇ, ਜਿੱਥੋਂ ਸ਼ੁਰੂ ਕਰਨੀ ਆ ਉੱਪਰੋਂ ਗਲਾਈ ਵਾਲੇ ਸਾਈਡ ਤੋਂ ਇਹ ਤੁਸੀਂ ਮੋਟੀ ਪਲੇਟ ਪਾਉਂਗੇ, ਜਿਹਦੇ ਨਾਲ ਤੁਹਾਡੀ ਫਿਟਿੰਗ ਦੇ ਵਿੱਚ ਚੱਕਰ ਪੈਂਦਾ ਹੁੰਦਾ ਵੀ।
ਦੇਖੋ, ਜੇ ਆਪਾਂ ਨੇ ਕਈ ਵਾਰ ਆਪਾਂ ਤੋਂ ਗਲਾਈ ਘੱਟ ਪੈ ਜਾਂਦੀ ਆ ਜਾਂ ਕਿਵੇਂ ਵੀ ਕੋਈ ਉਹ ਆ, ਦੇਖੋ ਨਾ, ਤਾਂ ਤੁਹਾਡੀ ਜੇ ਪਲੇਟ ਮੋਟੀ ਪਾਈ ਹੋਊਗੀ ਤਾਂ ਇਹ ਗੋਲਾਈ ਦੇ ਵਿੱਚ ਐਡਜਸਟ ਹੋ ਜੂਗੀ। ਇਹਦੇ ਨਾਲ ਕੀ ਆ, ਆਪਣੇ ਸੂਟ ਜਦੋਂ ਪਹਿਨਿਆ ਹੋਊਗਾ ਕੋਈ ਵੀ ਵਗੈਰਾ ਬਲ ਵਗੈਰਾ ਨਹੀਂ ਪਊਗਾ। ਦੇਖੋ, ਆਹ ਚੀਜ਼ ਆਊਗੀ। ਹੁਣ ਇਸੇ ਤਰੀਕੇ ਨਾਲ ਆਪਾਂ ਦੂਸਰੀਆਂ ਪਲੇਟਾਂ ਪਾਵਾਂਗੇ। ਕਈ ਵਾਰ ਜਦੋਂ ਕੱਚੀ ਪਾਉਣ ਵੇਲੇ ਧਾਗਾ ਖਿੱਚਿਆ ਜਾਂਦਾ ਵੱਡੀ ਸਿਲਾਈ ਨਾਲ, ਤੁਸੀਂ ਇਸ ਤਰ੍ਹਾਂ ਫੜ ਕੇ ਉਹਨੂੰ ਖਿੱਚ ਸਕਦੇ ਹੋ, ਕਿਉਂਕਿ ਰੇਬ ਹੋ ਜਾਂਦਾ ਉਹ ਕੱਪੜਾ, ਫਿਰ ਤੁਹਾਡੀ ਪਲੋਈ ਉਹ ਖਿੱਚੀ ਖਿੱਚੀ ਨਹੀਂ ਰਹੂਗੀ। ਇਸੇ ਤਰੀਕੇ ਨਾਲ ਆਪਾਂ ਆਹ ਵਾਲੀ ਪਲੇਟ ਪਾਉਣੀ ਹੈ। ਹੁਣ ਆਪਾਂ ਨੀਚੇ ਵਾਲੀ ਪਲੇਟ ਪਾਵਾਂਗੇ। ਆਹ ਦੇਖੋ, ਹੁਣ ਆਪਣੀਆਂ ਸਾਰੀਆਂ ਫੁੱਲ ਪਲੇਟਾਂ ਪੈ ਗਈਆਂ। ਹੁਣ ਆਪਾਂ ਇਸੇ ਤਰ੍ਹਾਂ ਹੀ ਬੈਕ ਪਲੇਟ ਪਾਵਾਂਗੇ ਇਹਦੇ। ਆਹ ਦੇਖੋ, ਆਪਣੀ ਇਹ ਪੂਰੀ ਪਲੇਟ ਪੈ ਗਈ, ਫਰੰਟ ਪੱਲੇ ਦੀਆਂ ਪੂਰੀਆਂ ਪਲੇਟਾਂ ਨੇ, ਕੋਈ ਝੋਲ ਵਗੈਰਾ ਕੁਝ ਨਹੀਂ ਪੈ ਰਿਹਾ, ਬਿਲਕੁਲ ਨਾਰਮਲ ਪਲੇਟ ਪਈ ਹੈ। ਦੇਖੋ, ਚਾਹੇ ਤੁਸੀਂ ਪ੍ਰੈਸ ਕਰੋ ਚਾਹੇ ਨਾ, ਇਦਾਂ ਵੀ ਸ਼ਰਟ ਰੈਡੀ ਕਰਕੇ ਪਹਿਨ ਸਕਦੇ ਹੋ, ਕੋਈ ਪਲੇਟ ਨਹੀਂ ਖੜਦੀ ਹੈਗੀ। ਦੇਖੋ ਆਪਣੀ ਜੇ ਤੁਸੀਂ ਨੀਚੇ ਸ਼ੁਰੂ ਕਰਨ ਵੇਲੇ ਤੇ ਜਿੱਥੇ ਖਤਮ ਹੁੰਦੀ ਹੈ ਲੰਬੀ ਪਲੇਟ ਬਰੀਕ ਪਾਉਂਗੇ, ਸੈਂਟਰ ਦੇ ਵਿੱਚ ਸਿਰਫ ਗਲਾਈ ਦੇਣੀ ਹੁੰਦੀ ਹੈ ਆਪਾਂ ਨੇ। ਇਸੇ ਤਰ੍ਹਾਂ ਜਿਹੜੀ ਆਹ ਵਾਲੀ ਪਲੇਟ ਹੋਊਗੀ, ਉੱਪਰੋਂ ਤੁਸੀਂ ਮੋਟੀ ਲੈ ਕੇ ਜਾਓਗੇ, ਨੀਚੇ ਤੋਂ ਬਿਲਕੁਲ ਰੇਬ। ਇਸੇ ਤਰ੍ਹਾਂ ਆਪਣੀ ਸਾਈਡ ਪਲੇਟ ਹੋਊਗੀ, ਸ਼ੁਰੂ ਕਰਨ ਵੇਲੇ ਰੇਬ ਤੇ ਹਲਕੀ ਹਲਕੀ ਨਾਰਮਲ ਦੇਣੀ ਆ ਇਸ ਤਰੀਕੇ ਨਾਲ ਬਸ। ਹੁਣ ਆਪਾਂ ਇਸੇ ਤਰ੍ਹਾਂ ਹੀ ਬੈਕ ਦੇ ਪਲੇਟਾਂ ਪਾਵਾਂਗੇ। ਹੁਣ ਦੇਖੋ, ਮੈਂ ਇਸੇ ਤਰ੍ਹਾਂ ਹੀ ਆਪਾਂ ਨੇ ਉੱਪਰ ਸਿਲਾਈ ਮਾਰ ਰੱਖੀ ਹੈ, ਦੇਖੋ ਤੀਰੇ ਵਾਲੀ ਇਹਦੇ ਲਾਈਨਿੰਗ ਦੇ ਨਾਲ। ਤੁਸੀਂ ਇਸ ਤਰ੍ਹਾਂ ਦੀ ਢਿੱਲ ਨੂੰ ਸੈਟਿੰਗ ਦੇ ਵਿੱਚ ਕਰੋਗੇ। ਜਿਵੇਂ ਇਹਦੇ ਵਿੱਚ ਮੈਂ ਪਲੇਟਾਂ ਦੇ ਤੁਹਾਨੂੰ ਇੱਕ ਪੱਲੇ ਦੇ ਪਾਉਣੀ ਦੱਸਤੀ ਵੀ ਕੱਚੀ ਆਪਾਂ ਨੇ ਇਸ ਤਰੀਕੇ ਨਾਲ ਪਾਉਣੀ ਆ, ਆਪਾਂ ਇਹਦੇ ਵਿੱਚ ਦੇਖੋ ਕੱਚੀ ਨਹੀਂ ਪਾਉਂਦੇ ਹੈਗੇ, ਇਸੇ ਤਰੀਕੇ ਨਾਲ ਆਪਾਂ ਇਹਦੀ ਸੈਟਿੰਗ ਕਰਕੇ ਰੱਖਾਂਗੇ, ਕਿਉਂਕਿ ਲਾਈਨਿੰਗ ਆਪਣੀ ਕੋਈ ਵੱਧ ਘੱਟ ਨਹੀਂ ਕੱਟੀ ਹੋਈ, ਬਿਲਕੁਲ ਸਹੀ ਕੱਟੀ ਹੋਈ ਹੈ ਲਾਈਨਿੰਗ ਆਪਣੀ। ਤਾਂ ਮੈਂ ਦੇਖੋ ਆਹ ਜਿਹੜੇ ਨਿਸ਼ਾਨ ਲੱਗੇ ਹੋਏ ਨੇ, ਇਸ ਨਿਸ਼ਾਨਾਂ ਤੋਂ ਕੀ ਕਰੂੰਗੀ, ਇਸ ਤਰੀਕੇ ਨਾਲ ਪਲੇਟ ਨੂੰ ਉਠਾ ਲੂੰਗੀ। ਆਹ ਦੇਖੋ, ਇਸੇ ਤਰੀਕੇ ਨਾਲ ਮੈਂ ਆਹ ਵਾਲੀ ਪਲੇਟ ਵੀ ਪਾਉਂਗੀ। ਆਪਾਂ ਨੇ ਫਰੰਟ ਦੀਆਂ ਪਲੇਟਾਂ ਪਾਈਆਂ ਨੇ, ਉਸੇ ਤਰੀਕੇ ਨਾਲ ਆਪਾਂ ਬੈਕ ਪਲੇਟ ਪਾਵਾਂਗੇ। ਬੈਕ ਪਲੇਟ ਹਮੇਸ਼ਾ ਲਈ ਆਪਾਂ ਫਰੰਟ ਨਾਲੋਂ ਲੰਬੀ ਪਲੇਟ ਪਾਉਣੇ ਹੁੰਦੇ ਆ। ਫਰੰਟ ਵਾਲੀ ਪਲੇਟ ਦੀ ਲੰਬਾਈ ਆਪਾਂ ਸਾਢੇ ਛੇ ਰੱਖਦੇ ਨੇ, ਜਿਹੜੀ ਬੈਕ ਵਾਲੀ ਹੁੰਦੀ ਆ ਅੱਠ ਸਾਢੇ ਅੱਠ। ਉਹ ਤੁਸੀਂ ਹਾਈਟ ਦੇ ਹਿਸਾਬ ਨਾਲ ਰੱਖਦੇ ਹੋ, ਜਿਨ੍ਹਾਂ ਦੀ ਹਾਈਟ ਬਹੁਤ ਜ਼ਿਆਦਾ ਲੰਬੀ ਆ ਉਹ ਤੁਸੀਂ ਪਲੇਟ ਨੌਂ ਇੰਚ ਵੀ ਕਰ ਸਕਦੇ ਹੋ। ਆਮ ਨਾਰਮਲ ਆਪਾਂ ਅੱਠ ਸਾਢੇ ਅੱਠ ਦੇ ਵਿੱਚ ਪਾਉਣੇ ਹੁੰਦੇ ਆ। ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਉਠਾ ਸਕਦੇ ਹੋਗੇ। ਦੇਖੋ, ਇਹ ਆਪਣੀਆਂ ਬੈਕ ਪਲੇਟਾਂ ਪੈ ਕੇ ਰੈਡੀ ਹੋ ਗਈਆਂ। ਇਸੇ ਤਰੀਕੇ ਨਾਲ ਆਪਣੀ ਆਹ ਵਾਲੀ ਪਲੇਟ ਆ। ਪੂਰੀ ਸਫਾਈ ਦੇ ਨਾਲ ਪਲੇਟਾਂ ਨੇ, ਕੋਈ ਆਪਾਂ ਨੂੰ ਪ੍ਰੈਸ ਨਾਲ ਬਿਠਾਉਣ ਦੀ ਜ਼ਰੂਰਤ ਨਹੀਂ ਹੈਗੀ ਵੀ ਆਪਾਂ ਨੂੰ ਪਲੇਟਾਂ ਤੇ ਪ੍ਰੈਸ ਕਰਨੀ ਪਊਗੀ, ਬਿਲਕੁਲ ਨਾਰਮਲ ਪਲੇਟ ਪਈ ਹੈ। ਦੇਖੋ।